ਦੱਸ ਦਈਏ ਕਿ Budhlada ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ Budhlada ਦੇ ਪੀਆਰਟੀਸੀ ਡਿਪੂ ਦੇ ਵਿਹੜੇ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੀਆਂ ਸਹੂਲਤਾਂ ਲਈ ਸਰਕਾਰੀ ਤਿੰਨ ਨਵੀਆਂ ਬੱਸਾਂ ਜਿਹੜੀਆਂ ਕਿ ਨੇ ਭੇਜੀਆਂ ਗਈਆਂ ਨੇ, ਜਿਨ੍ਹਾਂ ਦਾ ਅੱਜ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਭਰਵਾਂ ਜਿਹੜਾ ਕਿ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਨੇ ਕਿਹਾ ਹੈ ਕਿ ਹਲਕੇ ਅੰਦਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਉਹਨਾਂ ਨੇ ਦੱਸਿਆ ਕਿ Budhlada ਡਿਪੂ ਅੰਦਰ ਬੱਸਾਂ ਦੀ ਜਿਹੜੀ ਕਿ ਬਹੁਤ ਜ਼ਿਆਦਾ ਘਾਟ ਸੀ, ਜਿਸ ਨੂੰ ਸਰਕਾਰ ਨੇ ਪੂਰਾ ਕਰਨ ਦਾ ਟੀਚਾ ਬਣਾਇਆ ਹੋਇਆ। ਇਸੇ ਲੜੀ ਤਹਿਤ ਅੱਜ ਤਿੰਨ ਬੱਸਾਂ ਜਿਹੜੀਆਂ ਕਿ ਪੀਆਰਟੀਸੀ ਡਿਪੂ ਦੇ ਅੰਦਰ ਭੇਜੀਆਂ ਗਈਆਂ ਨੇ। ਉਹਨਾਂ ਨੇ ਦੱਸਿਆ ਕਿ ਚਾਰ ਹੋਰ ਨਵੀਆਂ ਬੱਸਾਂ ਜਿਹੜੀਆਂ ਕਿ ਡਿਪੂ ਦੇ ਅੰਦਰ ਭੇਜੀਆਂ ਜਾਣਗੀਆਂ।
ਐਮਐਲਏ ਸਾਹਿਬ, ਅੱਜ ਜਿਹੜੀ ਲੋਕਾਂ ਦੀ ਮੁੱਖ ਮੰਗ ਸੀ ਬੱਸਾਂ ਨੂੰ ਝੰਡੀ ਰਵਾਨਾ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਮੰਗ ਪੂਰੀ ਹੋਈ ਹੈ ਲੰਮੇ ਸਮੇਂ ਬਾਅਦ?
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਮੈਂ Budhlada ਦੇ ਵਿਕਾਸ ਵਾਸਤੇ ਜਿੱਥੇ ਵੀ ਘਾਟ ਹੁੰਦੀ ਹੈ, ਕਿਸੇ ਕਿਸਮ ਦੀ ਘਾਟ ਹੁੰਦੀ ਹੈ, ਮੈਂ ਉਹ ਗੱਲ ਪੂਰੀ ਕਰਨ ਵਾਸਤੇ ਆਪਣਾ ਜਿਹੜਾ ਐਮਐਲਏ ਤੌਰ ਤੇ ਸਰਕਾਰ ਦੇ ਦਬਾਅ ਵੀ ਪਾਉਣਾ, ਉਹਨਾਂ ਨੂੰ ਬੇਨਤੀ ਵੀ ਕਰਦਾ। ਸੋ Budhlada ਡਿਪੂ ਦੀ ਬੱਸਾਂ ਦੀਆਂ ਆਪਣੀਆਂ ਜਿਹੜੇ ਹੈਗੀਆਂ ਸੀ, ਕਾਫੀ ਵੱਡੀ ਗਿਣਤੀ ਦੇ ਘਾਟ ਹੋ ਗਈ ਸੀ। ਉਹਦੇ ਘਾਟ ਪਿੱਛੇ ਇਹ ਹੁੰਦਾ ਵੀ ਹਰ ਸਾਲ ਕੋਈ ਨਾ ਕੋਈ ਬੱਸ ਕੰਡਮ ਹੋ ਜਾਂਦੀ ਹੈ, ਉਹ ਰੂਟ ਬੰਦ ਹੋ ਜਾਂਦਾ ਹੈ। ਸੋ ਇਸ ਕਰਕੇ ਮੈਂ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਤੇ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਹਰਜੋਤ ਸਿੰਘ ਜਿਹੜਾ ਹਡਾਣਾ ਹੈ, ਉਹ ਸਾਡੀ ਪਾਰਟੀ ਦੇ ਬੰਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸਾਨੂੰ ਬੁਢਲਾਡੇ ਡਿਪੂ ਵਾਸਤੇ ਬੱਸਾਂ ਦਿਓ। ਉਹਨਾਂ ਤਿੰਨ ਬੱਸਾਂ ਤਾਂ ਦੇਖੋ ਨਵੀਆਂ ਭੇਜਤੀਆਂ ਤੇ ਚਾਰ ਬੱਸਾਂ ਐਸੇ ਮਹੀਨੇ ਦੇ ਵਿੱਚ ਹੋਰ ਆ ਜਾਣਗੀਆਂ। ਇਸ ਤੋਂ ਬਾਅਦ ਜਦੋਂ ਵੀ ਪੰਜਾਬ ਸਰਕਾਰ ਬੱਸਾਂ ਖਰੀਦਦੀ ਹੈ ਤਾਂ ਅਸੀਂ ਉਹ ਬੱਸਾਂ ਦਾ ਆਪਣਾ ਜਿਹੜਾ ਡੀਪ ਹਿੱਸਾ ਹੈ ਆਪਣਾ ਡਿਪੂ ਦਾ, ਉਹ ਲੈ ਲੈਂਦੇ ਹਾਂ। ਸੋ ਸਾਡੀ ਕਾਮਯਾਬੀ ਹੈ, ਸਾਡੇ ਸਵਾਰੀਆਂ ਦੇ ਕਿੰਨੀਆਂ ਸਾਰਾ ਡਿਪੂ ਹੈ ਭੱਜਿਆ ਭਰਿਆ ਫਿਰਦਾ ਬੱਸਾਂ ਦੇ ਨਾਲ। ਸੋ ਕਰਮਚਾਰੀਆਂ ਦੀ ਇਹਦੇ ਨਾਲ ਨਿਯੁਕਤੀ ਦਾ ਵੀ ਫਰਕ ਆਉਂਦਾ ਹੈ। ਜਿਹੜੇ ਤਿੰਨ ਡਰਾਈਵਰ ਅੱਜ ਵਿਹਲੇ ਬੈਠੇ ਸੀ, ਉਹਨਾਂ ਨੂੰ ਬੱਸਾਂ ਮਿਲ ਗਈਆਂ, ਕੰਡਕਟਰ ਨੂੰ ਬੱਸਾਂ ਮਿਲ ਗਈਆਂ, ਚਾਰ ਬੱਸਾਂ ਹੋਰ ਆ ਜਾਣਗੀਆਂ, ਚਾਰ ਡਰਾਈਵਰਾਂ ਨੂੰ ਹੋਰ ਕੰਮ ਮਿਲ ਜੂਗਾ। ਸੋ ਸਾਡੀ ਇਸ ਉੱਨੀ ਸੌ ਬਿਆਸੀ ਤੋਂ ਜਿਹੜਾ ਬੱਸ ਡਿਪੂ ਬਣਿਆ, ਇਹਦੀ ਕਾਮਯਾਬੀ ਪਿੱਛੇ ਇਹਨਾਂ ਦੇ ਸਾਰੇ ਮੁਲਾਜ਼ਮਾਂ ਦਾ, ਜੀਐਮ ਸਾਹਿਬ ਦਾ, ਜਿੰਨੇ ਵੀ ਮੁਲਾਜ਼ਮ ਨੇ, ਇਹਨਾਂ ਦਾ ਬੜਾ ਵੱਡਾ ਦੇਣ ਹੈ। ਸੋ ਇਹਨਾਂ ਨੇ ਸਾਡਾ ਡਿਪੂ ਬਚਾ ਕੇ ਰੱਖਿਆ ਹੋਇਆ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਸੋ ਸਰਕਾਰ ਦਾ ਵੀ ਧੰਨਵਾਦ ਹੈ, ਚੇਅਰਮੈਨ ਪੀਆਰਟੀਸੀ ਦਾ ਧੰਨਵਾਦ ਕਰਦਾ ਕਿ ਸਾਨੂੰ ਬੱਸਾਂ ਦਿੱਤੀਆਂ ਨੇ।
ਦੱਸ ਦਈਏ ਕਿ Budhlada ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ Budhlada ਦੇ ਪੀਆਰਟੀਸੀ ਡਿਪੂ ਦੇ ਵਿਹੜੇ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੀਆਂ ਸਹੂਲਤਾਂ ਲਈ ਸਰਕਾਰੀ ਤਿੰਨ ਨਵੀਆਂ ਬੱਸਾਂ ਜਿਹੜੀਆਂ ਕਿ ਨੇ ਭੇਜੀਆਂ ਗਈਆਂ ਨੇ, ਜਿਨ੍ਹਾਂ ਦਾ ਅੱਜ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਭਰਵਾਂ ਜਿਹੜਾ ਕਿ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਨੇ ਕਿਹਾ ਹੈ ਕਿ ਹਲਕੇ ਅੰਦਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਣ ਦੇ ਲਈ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਉਹਨਾਂ ਨੇ ਦੱਸਿਆ ਕਿ Budhlada ਡਿਪੂ ਅੰਦਰ ਬੱਸਾਂ ਦੀ ਜਿਹੜੀ ਕਿ ਬਹੁਤ ਜ਼ਿਆਦਾ ਘਾਟ ਸੀ, ਜਿਸ ਨੂੰ ਸਰਕਾਰ ਨੇ ਪੂਰਾ ਕਰਨ ਦਾ ਟੀਚਾ ਬਣਾਇਆ ਹੋਇਆ। ਇਸੇ ਲੜੀ ਤਹਿਤ ਅੱਜ ਤਿੰਨ ਬੱਸਾਂ ਜਿਹੜੀਆਂ ਕਿ ਪੀਆਰਟੀਸੀ ਡਿਪੂ ਦੇ ਅੰਦਰ ਭੇਜੀਆਂ ਗਈਆਂ ਨੇ। ਉਹਨਾਂ ਨੇ ਦੱਸਿਆ ਕਿ ਚਾਰ ਹੋਰ ਨਵੀਆਂ ਬੱਸਾਂ ਜਿਹੜੀਆਂ ਕਿ ਡਿਪੂ ਦੇ ਅੰਦਰ ਭੇਜੀਆਂ ਜਾਣਗੀਆਂ।
ਐਮਐਲਏ ਸਾਹਿਬ, ਅੱਜ ਜਿਹੜੀ ਲੋਕਾਂ ਦੀ ਮੁੱਖ ਮੰਗ ਸੀ ਬੱਸਾਂ ਨੂੰ ਝੰਡੀ ਰਵਾਨਾ ਕੀਤਾ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਮੰਗ ਪੂਰੀ ਹੋਈ ਹੈ ਲੰਮੇ ਸਮੇਂ ਬਾਅਦ?
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਮੈਂ Budhlada ਦੇ ਵਿਕਾਸ ਵਾਸਤੇ ਜਿੱਥੇ ਵੀ ਘਾਟ ਹੁੰਦੀ ਹੈ, ਕਿਸੇ ਕਿਸਮ ਦੀ ਘਾਟ ਹੁੰਦੀ ਹੈ, ਮੈਂ ਉਹ ਗੱਲ ਪੂਰੀ ਕਰਨ ਵਾਸਤੇ ਆਪਣਾ ਜਿਹੜਾ ਐਮਐਲਏ ਤੌਰ ਤੇ ਸਰਕਾਰ ਦੇ ਦਬਾਅ ਵੀ ਪਾਉਣਾ, ਉਹਨਾਂ ਨੂੰ ਬੇਨਤੀ ਵੀ ਕਰਦਾ। ਸੋ Budhlada ਡਿਪੂ ਦੀ ਬੱਸਾਂ ਦੀਆਂ ਆਪਣੀਆਂ ਜਿਹੜੇ ਹੈਗੀਆਂ ਸੀ, ਕਾਫੀ ਵੱਡੀ ਗਿਣਤੀ ਦੇ ਘਾਟ ਹੋ ਗਈ ਸੀ। ਉਹਦੇ ਘਾਟ ਪਿੱਛੇ ਇਹ ਹੁੰਦਾ ਵੀ ਹਰ ਸਾਲ ਕੋਈ ਨਾ ਕੋਈ ਬੱਸ ਕੰਡਮ ਹੋ ਜਾਂਦੀ ਹੈ, ਉਹ ਰੂਟ ਬੰਦ ਹੋ ਜਾਂਦਾ ਹੈ। ਸੋ ਇਸ ਕਰਕੇ ਮੈਂ ਟਰਾਂਸਪੋਰਟ ਮੰਤਰੀ ਸਾਹਿਬ ਨੂੰ ਤੇ ਪੀਆਰਟੀਸੀ ਦੇ ਚੇਅਰਮੈਨ ਰਣਜੋਤ ਸਿੰਘ ਹਰਜੋਤ ਸਿੰਘ ਜਿਹੜਾ ਹਡਾਣਾ ਹੈ, ਉਹ ਸਾਡੀ ਪਾਰਟੀ ਦੇ ਬੰਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਸਾਨੂੰ Budhlada ਡਿਪੂ ਵਾਸਤੇ ਬੱਸਾਂ ਦਿਓ। ਉਹਨਾਂ ਤਿੰਨ ਬੱਸਾਂ ਤਾਂ ਦੇਖੋ ਨਵੀਆਂ ਭੇਜਤੀਆਂ ਤੇ ਚਾਰ ਬੱਸਾਂ ਐਸੇ ਮਹੀਨੇ ਦੇ ਵਿੱਚ ਹੋਰ ਆ ਜਾਣਗੀਆਂ। ਇਸ ਤੋਂ ਬਾਅਦ ਜਦੋਂ ਵੀ ਪੰਜਾਬ ਸਰਕਾਰ ਬੱਸਾਂ ਖਰੀਦਦੀ ਹੈ ਤਾਂ ਅਸੀਂ ਉਹ ਬੱਸਾਂ ਦਾ ਆਪਣਾ ਜਿਹੜਾ ਡੀਪ ਹਿੱਸਾ ਹੈ ਆਪਣਾ ਡਿਪੂ ਦਾ, ਉਹ ਲੈ ਲੈਂਦੇ ਹਾਂ। ਸੋ ਸਾਡੀ ਕਾਮਯਾਬੀ ਹੈ, ਸਾਡੇ ਸਵਾਰੀਆਂ ਦੇ ਕਿੰਨੀਆਂ ਸਾਰਾ ਡਿਪੂ ਹੈ ਭੱਜਿਆ ਭਰਿਆ ਫਿਰਦਾ ਹੈ ਬੱਸਾਂ ਦੇ ਨਾਲ। ਸੋ ਕਰਮਚਾਰੀਆਂ ਦੀ ਇਹਦੇ ਨਾਲ ਨਿਯੁਕਤੀ ਦਾ ਵੀ ਫਰਕ ਆਉਂਦਾ ਹੈ। ਜਿਹੜੇ ਤਿੰਨ ਡਰਾਈਵਰ ਅੱਜ ਵਿਹਲੇ ਬੈਠੇ ਸੀ, ਉਹਨਾਂ ਨੂੰ ਬੱਸਾਂ ਮਿਲ ਗਈਆਂ, ਕੰਡਕਟਰ ਨੂੰ ਬੱਸਾਂ ਮਿਲ ਗਈਆਂ, ਚਾਰ ਬੱਸਾਂ ਹੋਰ ਆ ਜਾਣਗੀਆਂ, ਚਾਰ ਡਰਾਈਵਰਾਂ ਨੂੰ ਹੋਰ ਕੰਮ ਮਿਲ ਜੂਗਾ। ਸੋ ਸਾਡੀ ਇਸ ਉੱਨੀ ਸੌ ਬਿਆਸੀ ਤੋਂ ਜਿਹੜਾ ਬੱਸ ਡਿਪੂ ਬਣਿਆ ਹੈ, ਇਹਦੀ ਕਾਮਯਾਬੀ ਪਿੱਛੇ ਇਹਨਾਂ ਦੇ ਸਾਰੇ ਮੁਲਾਜ਼ਮਾਂ ਦਾ, ਜੀਐਮ ਸਾਹਿਬ ਦਾ, ਜਿੰਨੇ ਵੀ ਕਾਲ- ਮੁਲਾਜ਼ਮ ਨੇ, ਇਹਨਾਂ ਦਾ ਬੜਾ ਵੱਡਾ ਦੇਣ ਹੈ। ਸੋ ਇਹਨਾਂ ਨੇ ਸਾਡਾ ਡਿਪੂ ਬਚਾ ਕੇ ਰੱਖਿਆ ਹੋਇਆ ਹੈ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਸੋ ਸਰਕਾਰ ਦਾ ਵੀ ਧੰਨਵਾਦ ਹੈ, ਚੇਅਰਮੈਨ ਪੀਆਰਟੀਸੀ ਦਾ ਧੰਨਵਾਦ ਕਰਦਾ ਕਿ ਸਾਨੂੰ ਬੱਸਾਂ ਦਿੱਤੀਆਂ ਨੇ।